ਤੀਆਂ ਦੀ ਸ਼ਾਨ ਪੰਜਾਬਣ, ਪੰਜਾਬੀਆਂ ਦਾ ਮਾਣ ਪੰਜਾਬਣ, ਗਿੱਧਿਆਂ ਦੀ ਸ਼ਾਨ ਪੰਜਾਬਣ, ਦੂਰੋਂ ਜਾਏ ਪਛਾਣੀ ਪੰਜਾਬਣ। ਸਤਿ ਸ਼੍ਰੀ ਅਕਾਲ ਜੀ, ਮੈਂ ਜਗਵਿੰਦਰ ਕੌਰ Punjabi Link Media ਦੇਖ ਰਹੇ ਸਾਰੇ ਸਰੋਤਿਆਂ ਦਾ ਸਵਾਗਤ ਕਰਦੇ ਹਾਂ। ਅੱਜ ਅਸੀਂ ਤੁਹਾਨੂੰ ਲੈ ਕੇ ਪਹੁੰਚੇ ਹਾਂ ਪਿੰਡ ਦਾਰਾਪੁਰ। ਇੱਥੇ ਲੱਗੀਆਂ ਨੇ ਸਾਉਣ ਦੀਆਂ ਤੀਆਂ। ਆਓ ਚੱਲੀਏ ਅੰਦਰ, ਗੱਲਬਾਤ ਕਰਦੇ ਹਾਂ ਲੋਕਾਂ ਦੇ ਨਾਲ। ਪਿੰਡ ਦਾਰਾਪੁਰ ਚ ਰੌਣਕਾਂ ਲਾਉਣ ਵਾਲੇ ਸਾਡੇ ਨਾਲ ਜੁੜ ਚੁੱਕੇ ਨੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੁਹਾਡਾ ਨਾਮ?
ਕੁਲਦੀਪ ਕੌਰ ਹੈ ਮੇਰਾ ਨਾਮ।
ਜੀ, ਅੱਜ ਤੁਸੀਂ ਪਿੰਡ ਦਾਰਾਪੁਰ 'ਚ ਰੌਣਕਾਂ ਲਾਈਆਂ ਨੇ, ਤੁਹਾਨੂੰ ਕਿੱਥੋਂ ਆਈਡੀਆ ਆਇਆ ਕਿ ਤੀਆਂ ਮਨਾਈਆਂ ਜਾਣੀਆਂ ਚਾਹੀਦੀਆਂ ਨੇ?
ਐਕਚੁਅਲ 'ਚ ਸਾਡੇ ਏਰੀਆ ਦੇ ਵਿੱਚ ਕੋਈ ਵੀ ਇੱਦਾਂ ਦਾ ਫੰਕਸ਼ਨ ਨਹੀਂ ਹੈ ਕਿ ਮੈਨੂੰ ਦੋ ਸਾਲ ਹੋ ਗਏ ਦੇਖਦੀ ਪਈ ਨੂੰ, ਤੇ ਮੈਨੂੰ ਥੋੜਾ ਇਹ ਆਈਡੀਆ ਆਇਆ ਕਿ ਕੁਛ ਨਾ ਕੁਛ ਆਪਾਂ ਨੂੰ ਨਵਾਂ ਕਰਨਾ ਚਾਹੀਦਾ। ਉਹਦੇ ਰਿਗਾਰਡਿੰਗ ਹੀ ਮੈਨੂੰ ਥੋੜਾ ਮੈਂ ਆਪਣੀਆਂ ਭੈਣਾਂ ਤੋਂ ਥੋੜਾ ਆਈਡੀਆ ਲਿੱਤਾ, ਉਹਨਾਂ ਨੇ ਕਿਹਾ ਕਿ ਤੁਸੀਂ ਕਰੋ, ਅਸੀਂ ਤੁਹਾਡੇ ਨਾਲ ਆ। ਮੈਂ ਆਪਣੀ ਹਵੇਲੀ ਦੇ ਸਾਥ ਨਾਲ ਔਰ ਮੇਨ ਚੀਜ਼ ਹੈਗੀ ਕਿ ਆਪਣੇ ਸਾਰੇ ਭੈਣ ਭਰਾਵਾਂ ਦੇ ਸਾਥ ਨਾਲ ਹੀ ਇਹ ਚੀਜ਼ ਆਰਗੇਨਾਈਜ਼ ਕਰ ਸਕੀ ਦੀ ਹਾਂ।
ਜੀ।
ਤੇ thank you so ਮੱਚ ਕਿ ਸਾਰੇ ਭੈਣ ਭਰਾਵਾਂ ਨੇ ਮੇਰਾ ਇੰਨਾ ਸਾਥ ਦਿੱਤਾ ਔਰ ਬਹੁਤ ਵਧੀਆ ਰਿਸਪੌਂਸ ਮਿਲਿਆ ਅੱਜ ਮੈਨੂੰ ਤੀਆਂ ਦਾ।
ਜੀ।
ਇਹ ਹੈ ਕਿ ਨੈਕਸਟ ਈਅਰ ਤੋਂ ਅਸੀਂ ਕੁਝ ਹੋਰ ਵਧੀਆ ਕਰਨ ਦੀ ਕੋਸ਼ਿਸ਼ ਕਰਾਂਗੇ।
ਜੀ, ਜਿਵੇਂ ਜੇਕਰ ਕਿ ਆਪਾਂ ਗੱਲ ਕਰੀਏ ਕਿ ਜਿਹੜਾ ਸਾਡਾ ਸੱਭਿਆਚਾਰ ਹੈ, ਪੰਜਾਬੀ ਵਿਰਸਾ, ਉਹ ਲੁਪਤ ਹੁੰਦਾ ਨਜ਼ਰ ਆ ਰਿਹਾ ਹੈ, ਤੇ ਇਹੋ ਜਿਹੇ ਪ੍ਰੋਗਰਾਮ ਕਰਨੇ ਜੇਕਰ ਦੇਖਿਆ ਜਾਏ ਤਾਂ ਇਹ ਆਪਾਂ ਡੂੰਘਾਈ 'ਚ ਜਾਂਦੇ ਹੋਏ ਇਸ ਚੀਜ਼ ਨੂੰ ਲੈ ਸਕਦੇ ਹਾਂ ਕਿ ਇਹੋ ਜਿਹੇ ਪ੍ਰੋਗਰਾਮ ਕਰਨਾ ਲਾਜ਼ਮੀ ਬਣ ਚੁੱਕੇ ਨੇ।
ਬਿਲਕੁਲ ਜੀ, ਬਹੁਤ ਜ਼ਰੂਰੀ ਹੋ ਚੁੱਕੇ ਨੇ, ਕਿਉਂਕਿ ਆਪਾਂ ਜਿੱਥੇ ਵੀ ਦੇਖ ਰਹੇ ਹਾਂ ਕਿ ਸਾਰੇ ਵੈਸਟਰਨ ਕਲਚਰ ਅਪਣਾ ਰਹੇ ਨੇ ਅੱਜ ਕੱਲ੍ਹ, ਕਿ ਸਾਡਾ ਪੰਜਾਬ ਮੁੜ ਤੋਂ ਪੰਜਾਬੀ ਸੱਭਿਆਚਾਰ ਨਾਲ ਜੁੜ ਰਿਹਾ ਆ।
ਜੀ।
ਆਪਾਂ ਕਾਫੀ ਫੰਕਸ਼ਨ ਦੇਖਦੇ ਹਾਂ, ਕਾਫੀ ਪ੍ਰੋਗਰਾਮਸ ਇੱਦਾਂ ਦੇ ਹੁੰਦੇ ਨੇ ਤੇ ਬਹੁਤ ਵਧੀਆ ਲੱਗਦਾ ਹੈ ਕਿ ਲੋਕਾਂ ਦੇ ਵਿੱਚ ਉਸ ਚੀਜ਼ ਨੂੰ ਉਤਸ਼ਾਹ ਮਿਲਦਾ ਆ ਔਰ ਕਾਫੀ ਜਿਹੜੀ ਹੈਗੀ ਆ ਕਿ ਆਪਣੇ ਲੋਕ ਵੀ ਉਹਨੂੰ ਕਰਦੇ ਨੇ, ਐਪਰੀਸ਼ੀਏਟ ਕਰਦੇ ਨੇ ਉਸ ਚੀਜ਼ਾਂ ਨੂੰ।
ਜੀ।
ਅੱਜ ਅਸੀਂ ਵੀ ਇਸੇ ਕਰਕੇ ਕੀਤਾ ਸੀ ਕਿ ਸਾਨੂੰ ਸੀ ਕਿ ਥੋੜਾ ਕਿ ਕਿੱਦਾਂ ਦਾ ਸਾਨੂੰ ਰਹੇਗਾ ਰਿਸਪੌਂਸ, ਬਟ ਬਹੁਤ ਐਪਰੀਸ਼ੀਏਟ ਕੀਤਾ ਸਾਨੂੰ ਆਪਣੇ ਭੈਣ ਭਰਾਵਾਂ ਨੇ ਤੇ ਬਹੁਤ ਵਧੀਆ ਰਿਸਪੌਂਸ ਰਿਹਾ ਆ। ਤੇ ਉਹਦੇ ਲਈ ਜ਼ਰੂਰੀ ਹੈ ਕਿ ਅਸੀਂ ਜੇ ਪੰਜਾਬੀ ਸੱਭਿਆਚਾਰ ਬਚਾਉਣਾ ਕਿ ਇਹ ਪ੍ਰੋਗਰਾਮਸ ਅਸੀਂ ਤੋਂ ਕੁਛ ਨਾ ਕੁਛ ਨਵੇਂ ਤੋਂ ਨਵਾਂ ਕਰ ਲੈ ਕੇ ਆਈਏ, ਜਿਹਦੇ ਵਿੱਚ ਕਿ ਆਪਣਾ ਪੰਜਾਬੀ ਕਲਚਰ ਹੋਵੇ, ਜਿਹਦੇ ਵਿੱਚ ਜਿੱਦਾਂ ਗਿੱਧਾ ਹੋ ਗਿਆ, ਭੰਗੜਾ ਹੋ ਗਿਆ ਤੇ ਬਾਕੀ ਹੋਰ ਜਿੱਦਾਂ ਤੀਆਂ ਦੇ ਫੰਕਸ਼ਨ ਦੇ ਵਿੱਚ ਆਪਾਂ ਚਰਖੇ ਦਿਖਾਉਂਦੇ ਹਾਂ, ਫੁਲਕਾਰੀਆਂ ਦਿਖਾਉਂਦੇ ਹਾਂ, ਜਿਹੜੇ ਕਿ ਅੱਜ ਕੱਲ੍ਹ ਬਿਲਕੁਲ ਅਲੋਪ ਹੋ ਚੁੱਕੇ ਨੇ।
ਬਿਲਕੁਲ।
ਹਾਂਜੀ,
ਜੇਕਰ ਆਪਾਂ ਗੱਲ ਕਰੀਏ ਕਿ ਨਵੀਂ ਪੀੜ੍ਹੀ ਨੂੰ ਤੁਸੀਂ ਇਸ ਚੀਜ਼ ਦੀ ਸੇਧ ਦੇਣ ਲਈ, ਸ- ਸੱਭਿਆਚਾਰ ਦੀ ਸੇਧ ਦੇਣ ਲਈ ਅੱਜ ਕੀ ਆਯੋਜਨ ਕੀਤੇ ਨੇ?
ਆਪਾਂ ਅੱਜ ਮੇਨ ਫੰਕਸ਼ਨ ਤਾਂ ਜਿਹੜਾ ਰੱਖਿਆ ਜੀ ਤੀਆਂ ਦਾ ਰੱਖਿਆ ਆ, ਬਾਕੀ ਫੁਲਕਾਰੀਆਂ ਦਿਖਾ ਰਹੇ ਨੇ ਆਪਾਂ ਚਰਖੇ ਦੇ, ਜਿੱਦਾਂ ਮੇਨ ਜਿੱਦਾਂ ਕਿ ਜਿਹੜੀ ਜਨਰੇਸ਼ਨ ਨੂੰ ਬਿਲਕੁਲ ਪਤਾ ਹੀ ਨਹੀਂ ਕਿ ਸਾਡੀ ਚਰਖੇ ਕੀ ਚੀਜ਼ ਨੇ, ਕਿ ਆਪਾਂ ਉਹ ਚਰਖਿਆਂ ਦੀ ਅਰੇਂਜਮੈਂਟ ਕੀਤੀ ਹੈ ਕਿ ਉਹ ਦੇਖਣ ਤੇ ਉਹਨਾਂ ਨੂੰ ਥੋੜਾ ਹੋਵੇ ਕਿ ਅਸੀਂ ਉਸ ਬੈਕ ਟੂ ਬੈਕ ਜਾਈਏ, ਕਿ ਆਪਣੇ ਕਲਚਰ ਵੱਲ ਵਧੀਆ।
ਜੀ।
ਤੇ ਬਾਕੀ ਜਿਹੜਾ ਮਹਿੰਦੀ ਦਾ ਇਵੈਂਟ ਹੋ ਗਿਆ, ਜਿੱਦਾਂ ਚੂੜੀਆਂ ਦਾ ਹੋ ਗਿਆ, ਜਿੱਦਾਂ ਸੂਟ, ਪੰਜਾਬੀ ਸੂਟ ਜਿਹੜੇ ਅੱਜ ਕੱਲ੍ਹ ਨੇ ਉਹਨਾਂ ਬਾਰੇ ਕਿ ਕਾਫੀ ਅਸੀਂ ਵੀਹ ਪਰਸੈਂਟ ਲੈਸ ਤੇ ਵੀ ਸੇਲ ਲਗਾਈ ਹੈ ਕਿ ਜ- ਕਈ ਵਾਰੀ ਹੁੰਦਾ ਹੈ ਕਿ ਸਾਨੂੰ ਇਹ- ਇਸ ਚੀਜ਼ ਨਾਲ ਵੀਹ ਪਰਸੈਂਟ ਅਸੀਂ ਲੈਸ ਤਾਂ ਦੇ ਰਹੇ ਹਾਂ ਕਿ ਇਸ ਚੀਜ਼ ਨਾਲ ਥੋੜਾ ਕਿ ਹੋਰ ਉਤਸ਼ਾਹ ਆਵੇ ਕਸਟਮਰਸ ਦੇ ਵਿੱਚ ਕਿ ਉਹ ਮ, ਸਾਡੇ ਆਉਣ।
ਜੀ ਜੀ
ਔਰ ਬਾਕੀ ਚੀਜ਼ ਠੀਕ ਹੈ ਕਿ ਵਧੀਆ ਰਿਸਪਾਂਸ ਮਿਲ ਰਿਹਾ ਆ। ਬਾਕੀ ਜਿਨ੍ਹਾਂ ਨੂੰ ਵੀ ਅਸੀਂ ਇਹੀ ਕੋਸ਼ਿਸ਼ ਕਰਦੇ ਹਾਂ ਕਿ ਹਾਂ ਕਿ ਅਸੀਂ ਭੈਣ ਭਰਾਵਾਂ ਨਾਲ ਹੋਰ ਜੁੜੀਏ, ਵੱਧ ਤੋਂ ਵੱਧ ਉਹ ਆਉਣ ਔਰ ਪੰਜਾਬੀ ਵਿਰਸੇ ਨਾਲ ਜੁੜਨ।
ਜੀ। ਤੁਹਾਡਾ ਨਾਮ?
ਹਰਪ੍ਰੀਤ ਕੌਰ।
ਜੀ। ਤੁਹਾਡਾ?
ਜਗਦੀਪ ਸਿੰਘ।
ਜੀ। ਤੁਸੀਂ ਅੱਜ ਸੱਭਿਆਚਾਰਕ ਮੇਲੇ 'ਚ ਪਹੁੰਚੇ ਹੋ, ਇੱਥੇ ਅੱਜ ਤੀਆਂ ਦਾ ਮੇਲਾ ਲੱਗਿਆ ਹੈ, ਸੂਟ ਦੇ ਐਗਜ਼ੀਬਿਸ਼ਨਸ ਨੇ। ਤੁਸੀਂ ਤੁਹਾਡੇ ਹਿਸਾਬ ਨਾਲ ਜਿਹੜੀ ਸੱਭਿਆਚਾਰ ਦੀ ਪਰਿਭਾਸ਼ਾ ਹੈ ਉਹ ਕੀ ਹੋਣੀ ਚਾਹੀਦੀ ਹੈ?
ਸੱਭਿਆਚਾਰ, ਪੇਂਡੂ ਸੱਭਿਆਚਾਰ, ਲਾਈਕ ਜਿਹੜੇ ਆਪਾਂ ਆਪਦੇ ਪਿਛਲੇ ਵਿਰਸੇ ਨੂੰ ਪਿਆਰ ਕਰੀਏ, ਉਹਨਾਂ ਦੇ ਅਕੋਰਡਿੰਗ ਜਿਵੇਂ ਆਪਣੇ ਵੱਡੇ ਬਜ਼ੁਰਗ ਕਰਦੇ ਸੀ ਹਨਾ, ਉਹ ਹਿਸਾਬ ਉਹ ਸੱਭਿਆਚਾਰ ਆ।
ਜੀ ਜੀ।
ਹਾਂਜੀ।
ਜੇ ਸਰ ਆਪਾਂ ਤੁਹਾਨੂੰ ਪੁੱਛੀਏ ਕਿ ਤੁਹਾਡੇ ਹਿਸਾਬ ਨਾਲ ਜਿਹੜਾ ਸੱਭਿਆਚਾਰ ਹੈ ਉਹਦੀ ਪਰਿਭਾਸ਼ਾ ਕੀ ਹੋਣੀ ਚਾਹੀਦੀ ਹੈ?
ਇਹ ਹੈ ਜੀ, ਆਪਣਾ ਜੋ ਪੁਰਾਣਾ ਸੱਭਿਆਚਾਰ ਹੈ ਉਹਨੂੰ ਆਪਾਂ ਨੂੰ ਸੰਭਾਲ ਕੇ ਰੱਖਣਾ ਚਾਹੀਦਾ ਹੈ। ਆਪਾਂ ਨੂੰ ਪੁਰਾਣਾ ਵਿਰਸਾ ਕੋਈ ਵੀ ਹੈ, ਜਿਵੇਂ ਤੀਆਂ ਲੱਗਦੀਆਂ ਸੀ ਸਾਉਣ ਦੇ ਮਹੀਨੇ 'ਚ, ਸਾਰਾ ਕੁਛ ਇਹ ਆਪਣਾ ਪੁਰਾਣਾ ਸੱਭਿਆਚਾਰ ਹੈ, ਇਹ ਆਪਾਂ ਨੂੰ ਅਪਣਾਉਣਾ ਚਾਹੀਦਾ, ਇਹੀ ਆਪਾਂ ਨੂੰ ਵਰਤਣਾ ਚਾਹੀਦਾ, ਇਹਨੂੰ ਆਪਾਂ ਨੂੰ ਪ੍ਰੋਪਰ ਅੱਗੇ ਲਿਜਾਣਾ ਚਾਹੀਦਾ, ਰੂਟੀਨ 'ਚ ਰੱਖਣਾ ਚਾਹੀਦਾ ਹੈ।
ਵੈਸੇ ਜੇ ਗੱਲ ਕਰੀਏ, ਇਹ ਵੀ ਗੱਲ ਜ਼ਿਕਰਯੋਗ ਹੈ ਕਿ ਸੱਭਿਆਚਾਰ ਜੇ ਆਪਾਂ ਗੱਲ ਕਰੀਏ ਸਿਰਫ ਸਾਉਣ ਦੇ ਮਹੀਨੇ 'ਚ ਉਹਨੂੰ ਆਪਾਂ ਯਾਦ ਕਰ ਲੈਂਦੇ ਹਾਂ ਕਿ ਸੂਟ, ਸਾਡੀਆਂ ਫੁਲਕਾਰੀਆਂ, ਸੱਭਿਆਚਾਰ ਕਿਤੇ ਨਾ ਕਿਤੇ ਸਾਡਾ ਜਿਹੜਾ ਖੇਤੀਬਾੜੀ ਦੇ ਸੰਦ ਨੇ, ਸਾਡੇ ਘਰ, ਉਹਨਾਂ 'ਚੋਂ ਵੀ ਵਿਸਰਦਾ ਹੋਇਆ ਨਜ਼ਰ ਆ ਰਿਹਾ।
ਹਾਂ ਹੈ ਜੀ, ਇਹ ਆਮ ਹੀ ਰੂਟੀਨ 'ਚ ਹੈਗਾ ਵੀ ਲੋਕ ਬਾਹਲਾ ਹੁਣ ਅਪਡੇਟ ਹੋ ਗਿਆ, ਬਾਹਲਾ ਨਵੀਆਂ ਚੀਜ਼ਾਂ ਨੂੰ ਬਾਹਲਾ ਪਿਆਰ ਕਰਦੇ ਆ, ਪਰ ਜਿਹੜੀਆਂ ਆਪਣੀਆਂ ਇਤਿਹਾਸਕ ਵਿਰਾਸਤ ਚੀਜ਼ਾਂ ਉਹ ਆਪਣੀਆਂ ਰੂਟੀਨ 'ਚ ਉੱਦਾਂ ਵਰਤਣੀਆਂ ਚਾਹੀਦੀਆਂ ਲੋਕਾਂ ਨੂੰ।
ਜੀ
ਕੋਈ ਵੀ ਜਿਵੇਂ ਖੇਤੀ ਸੰਦ ਜਿਵੇਂ ਪੁਰਾਣੇ ਹੁੰਦੇ ਸੀ, ਉਹਨਾਂ ਨੂੰ ਸੰਭਾਲ ਕੇ ਰੱਖਣਾ ਚਾਹੀਦਾ। ਕੋਈ ਵੀ ਚੀਜ਼ ਆਪਣੀ ਉਹਨਾਂ ਨੂੰ ਰੱਖਣਾ ਚਾਹੀਦਾ ਸੰਭਾਲ ਕੇ। ਕੋਈ ਵੀ ਮੰਨ ਲਓ ਆਪਾਂ ਵੀ ਐਗਜੀਬਿਸ਼ਨ ਸੂਟਾਂ ਦੀ ਲੱਗੀ ਆ, ਕੋਈ ਜੋ ਕੋਈ ਪ੍ਰੋਗਰਾਮ ਹੁੰਦਾ, ਸੰਦਾਂ ਦੀ ਐਗਜੀਬਿਸ਼ਨ ਲਾਉਣੀ ਚਾਹੀਦੀ ਆ, ਸਾਰਾ ਬਣਾਉਣੇ ਚਾਹੀਦੇ ਆ।
ਜੀ।
ਵਿਰਾਸਤ ਵਾਲੀਆਂ ਚੀਜ਼ਾਂ ਨੂੰ ਸਾਂਭ ਕੇ ਰੱਖਣੀਆਂ ਚਾਹੀਦੀਆਂ ਪੁਰਾਣੀਆਂ ਆਪਾਂ ਨੂੰ।
ਜਿਵੇਂ ਤੁਹਾਨੂੰ ਕਾਫੀ ਨੌਲੇਜ ਹੈ ਸੱਭਿਆਚਾਰ ਬਾਰੇ, ਤੁਸੀਂ ਘਰ 'ਚ ਆਪਣੇ ਬੱਚਿਆਂ ਨੂੰ ਦੱਸਦੇ ਹੋ ਕਿ ਸਾਡਾ ਸੱਭਿਆਚਾਰ ਆਹ ਵਾ ਜਾਂ ਇਸ ਚੀਜ਼ ਨੂੰ ਪੁਰਾਤਨ ਸਮੇਂ 'ਚ ਆਹ ਚੀਜ਼ ਕਹਿੰਦੇ ਸੀ?
ਹਾਂਜੀ, ਪੂਰੀ ਕੋਸ਼ਿਸ਼ ਕਰਦੇ ਹਾਂ ਦੱਸਣ ਦੀ।
ਜੀ
ਬੱਚਿਆਂ ਨੂੰ ਉਹ ਸਕੂਲਾਂ 'ਚ ਪਾਇਆ ਜਿੱਥੇ ਪੰਜਾਬੀ ਪੜ੍ਹਾਉਂਦੇ ਆ, ਪੰਜਾਬੀ ਕੰਪਲਸਰੀ ਆ।
ਜੀ
ਪੰਜਾਬੀ ਸੱਭਿਆਚਾਰ ਦੇ ਉਹਨਾਂ ਨੂੰ ਲੈਸਨ ਵੀ ਹੈਗੇ ਆ, ਉਹ ਪੁੱਛਦੇ ਵੀ ਆ ਵੀ ਇਹ ਕੀ ਆ, ਸੁਹਾਗਾ ਕੀ ਆ, ਸਾਉਣ ਦੀਆਂ ਤੀਆਂ ਕੀ ਆ, ਸਾਰਾ ਕੁਛ ਪੁੱਛਦੇ ਆ।
ਜੀ ਜੀ।
ਕੋਸ਼ਿਸ਼ ਕਰਦੇ ਜਿੰਨਾ ਸਾਨੂੰ ਪਤਾ ਉਹਨਾਂ ਨੂੰ ਦੱਸਣ ਦੀ ਕੋਸ਼ਿਸ਼ ਕਰਦੇ।
ਇਹ ਤੁਸੀਂ ਇੱਕ ਬਹੁਤ ਸੋਹਣੀ ਗੱਲ ਕੀਤੀ ਕਿ ਤੁਸੀਂ ਬੱਚਿਆਂ ਨੂੰ ਉਸ ਸਕੂਲ ਵਿੱਚ ਪਾਇਆ ਕਿ ਜਿੱਥੇ ਪੰਜਾਬੀ ਹੈ ਜਿਹੜੀ ਉਹ ਲਾਜ਼ਮੀ ਹੈ। ਪਰ ਜਿਵੇਂ ਅਸੀਂ ਅਕਸਰ ਲੋਕਾਂ ਦੇ ਇਵੈਂਟਸ ਤੇ ਜਾਂਦੇ ਹਾਂ, ਉੱਥੇ ਸਾਨੂੰ ਇਹ ਚੀਜ਼ਾਂ ਦੇਖਣ ਨੂੰ ਮਿਲਦੀਆਂ ਕਿੰਨੇ ਕਿ ਕਾਫੀ ਸਾਰੇ ਲੋਕ ਨੇ ਜਿਹੜੇ ਉਹ ਬੋਲਣ ਵਿੱਚ ਇਹ ਨਹੀਂ ਕਿ ਕਿਸੇ ਸਵਾਲ ਦਾ ਜਵਾਬ ਦੇਣ ਲੱਗੇ, ਆਪਦੀ ਰੋਜ਼ਮੱਰਾ ਦੀ ਜ਼ਿੰਦਗੀ ਹੈ ਜੋ ਉਹਦੇ ਵਿੱਚ ਵੀ ਕਿਤੇ ਨਾ ਕਿਤੇ ਉਹ ਅੰਗਰੇਜ਼ੀ ਦਾ ਸਹਾਰਾ ਲੈਂਦੇ ਨੇ। ਕਿਉਂ? ਕਿਉਂਕਿ ਉਹਨਾਂ ਨੂੰ ਪੰਜਾਬੀ ਦੇ ਸ਼ਬਦ ਲੱਭਦੇ ਨਹੀਂ।
ਕੁਛ ਲੱਭਦੇ ਨਹੀਂ, ਕੁਛ ਉਹਨਾਂ ਨੂੰ ਇਹ ਵੀ ਸੋਚਦੇ ਆ ਵੀ ਜੇ ਅਸੀਂ ਪੰਜਾਬੀ ਬੋਲਾਂਗੇ ਸ਼ਰਮ ਵਾਲੀ ਗੱਲ ਆ, ਜੇ ਇੰਗਲਿਸ਼ ਬੋਲਾਂਗੇ ਅਸੀਂ ਅਪ ਟੂ ਡੇਟ ਲੱਗਾਂਗੇ।
ਜੀ। ਹੂੰ।
ਪਰ ਇਹ ਚੀਜ਼ਾਂ ਨਹੀਂ। ਜਦੋਂ ਆਪਾਂ ਪੰਜਾਬੀ ਆ, ਮਾਂ ਬੋਲੀ ਪੰਜਾਬੀ ਆ, ਸੋ ਪੰਜਾਬੀ ਨੂੰ ਫਸਟ ਰੱਖੋ, ਪੰਜਾਬੀ ਪਹਿਲਾਂ।
ਜੀ। ਸਰ, ਜੇ ਆਪਾਂ ਇਸ ਗੱਲ ਦਾ ਜ਼ਿਕਰ ਕਰੀਏ ਕਿ ਜਿਹੜੇ ਲੋਕ ਇਹ ਲੋਕ ਵਿਖਾਵਾ ਕਰਦੇ ਨੇ ਕਿ ਅੰਗਰੇਜ਼ੀ ਬੋਲਣ ਨਾਲ ਅਸੀਂ ਪੜ੍ਹੇ ਲਿਖੇ, ਅਸੀਂ ਗ੍ਰੈਜੂਏਟ ਲੱਗਦੇ ਆ, ਉਹਨਾਂ ਲਈ ਤੁਸੀਂ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਉਹਨਾਂ ਦਾ ਜੀ ਇੱਕ ਮਨ ਦਾ ਵਹਿਮ ਆ। ਜੋ ਆਪਣੀ ਪੰਜਾਬੀ ਬੋਲੀ ਆ, ਆਪਣੀ ਇਤਿਹਾਸਕ ਬੋਲੀ, ਉਹ ਤਾਂ ਉਹੀ ਰਹਿਣੀ ਆ। ਆਪਾਂ ਇੰਗਲਿਸ਼ ਬੋਲਣ ਨਾਲ ਕੋਈ ਹਾਈ ਨਹੀਂ ਹੋ ਜਾਂਗੇ, ਕੋਈ ਆਪਾਂ ਅੱਗੇ ਨਹੀਂ ਵੱਧ ਜਾਂਗੇ। ਜੋ ਆਪਾਂ ਆਪਣੀ ਬੋਲੀ ਆ ਉਹ ਅਪਣਾਵਾਂਗੇ ਤਾਂ ਉਸੇ ਨਾਲ ਹੀ ਆਪਾਂ ਅੱਗੇ ਵਧ ਸਕਦੇ ਹਾਂ। ਜੇ ਆਪਾਂ ਪਹਿਰਾਵਾ ਆਪਾਂ ਕੋਈ ਵੀ ਪਾ ਲਈਏ, ਪਰ ਆਪਾਂ ਰਹਿਣਾ ਪੰਜਾਬੀ ਆ।
ਜੀ। ਜੀ।
ਜੇ ਆਪਾਂ ਪੰਜਾਬੀ ਤਾਂ ਪੰਜਾਬੀ ਰਹਿਣਾ, ਤੇ ਪੰਜਾਬੀ ਰਵਾਂਗੇ ਤਾਂ ਉਹੀ ਬੋਲੀ ਅਪਣਾਵਾਂਗੇ ਤਾਂ ਫੇਰ ਹੀ ਸਹੀ ਰਹੂਗਾ ਆਪਾਂ ਨੂੰ ਜੀ।
ਜੀ। ਜਿਨ੍ਹਾਂ ਨੇ ਆਪਦੀ ਸਕੀ ਮਾਂ ਨੂੰ ਮਤਰੇਈ ਬਣਾਤਾ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਬਸ ਜਿਵੇਂ ਉਹਨਾਂ ਨੇ ਆਪਦੀ ਮਾਂ ਨੂੰ ਵਿਸਾਰਤੀ, ਹੌਲੀ ਹੌਲੀ ਦੁਨੀਆ ਉਹਨਾਂ ਨੂੰ ਵਿਸਾਰ ਦੂ।
ਜੀ।
ਕਿਉਂਕਿ ਪੰਜਾਬੀ, ਜੇ ਆਪਾਂ ਪੰਜਾਬੀ ਕਲਚਰ ਸੱਭਿਆਚਾਰ ਨੂੰ ਭੁੱਲਦੇ ਹਾਂ ਵੀ ਕੀ ਸਾਡਾ ਪੰਜਾਬੀ ਸੱਭਿਆਚਾਰ ਆ, ਬੱਚਿਆਂ ਨੂੰ ਕੀ ਦੱਸਾਂਗੇ? ਬੱਚਿਆਂ ਨੂੰ ਨਾ ਦੱਸਾਂਗੇ, ਬੱਚਿਆਂ 'ਚ ਮੋਹ ਪਿਆਰ ਖਤਮ ਹੋ ਜਾਣਾ, ਹੌਲੀ ਹੌਲੀ ਬੱਚੇ ਆਪਾਂ ਨੂੰ ਵਿਸਾਰ ਦੇਣਗੇ।
ਜੀ। ਜੀ।
ਸੋ ਪਹਿਲਾਂ ਤੋਂ ਜਿਵੇਂ ਆਪਾਂ ਨੂੰ ਚੱਲਿਆ ਆ ਰਿਹਾ, ਇਕੱਠੀ ਫੈਮਿਲੀ ਹੁੰਦੀ ਸੀਗੀ, ਕਿੰਨਾ ਪਿਆਰ ਹੁੰਦਾ ਸੀ ਚਾਚੇ ਤਾਇਆਂ ਦਾ। ਹੁਣ ਹਰ ਇੱਕ ਜਵਾਕ ਅੰਕਲ ਆਂਟੀ, ਨਾਨਾ, ਆਪਾਂ ਜਿਵੇਂ ਨਾਨਾ ਨਾਨੀ ਕਹੋ, ਠੀਕ ਆ, ਉਹ ਸਾਰਿਆਂ ਨੂੰ ਹੀ ਬੇਬੇ ਬਾਪੂ, ਉਹ ਵਾਲੀਆਂ ਚੀਜ਼ਾਂ ਚਾਹੀਦੀਆਂ ਆਪਾਂ ਨੂੰ ਅਪਣਾਉਣੀਆਂ, ਹਨਾ।
ਜੀ। ਜੀ। ਤੁਹਾਡਾ ਨਾਮ ਕੀ ਹੈ?
ਐਸ਼ਵੀ।
ਐਸ਼ਵੀਨ। ਤੇ ਤੁਸੀਂ ਅੱਜ ਇੱਥੇ ਤੀਆਂ ਚ ਆਏ ਹੋ, ਤੁਸੀਂ ਸੂਟ ਕਿਉਂ ਨਹੀਂ ਪਾ ਕੇ ਆਏ?
ਮੇਰੀ ਮੰਮਾ ਨੇ ਬੋਲਿਆ।
ਮੰਮਾ ਨੇ ਬੋਲਿਆ ਸੀ? ਅੱਛਾ।
ਮੈਂ ਤਾਂ ਕੁੜੀਆਂ ਵਾਲਾ ਸੀ।
ਅੱਛਾ, ਤੇ ਚਲੋ ਤੁਸੀਂ ਬੋਲੀ ਸੁਣਾ ਦਿਓ ਸੋਹਣੀ ਜੀ।
ਮੰਮਾ ਉਧਰ ਹਲਾ।
ਨਹੀਂ, ਇੱਥੇ ਹੀ ਸੁਣਾ ਦਿਓ, ਦੱਸੋ, ਸੁਣਾਇਓ।
ਆਈ ਮੰਮਾ ਆੜੀ ਹੈ ਲੱਚੀ ਹੈ ਲਾਲਾ ਵੀ ਹੈ ਲੱਚੀ ਹੈ।
ਠੀਕ ਹੈ, ਬਾਈ ਬੋਲ ਦਿਓ ਉਧਰ ਦੇਖ ਕੇ।
ਬਾਏ।
ਨਹੀਂ, ਉਹਨੂੰ ਦੇਖ ਕੇ, ਉਹ ਕੈਮਰੇ ਨੂੰ ਦੇਖ ਕੇ।
ਬਾਏ।
ਤੁਹਾਡਾ ਨਾਮ?
ਰਮਨਦੀਪ ਕੌਰ।
ਜੀ। ਅੱਜ ਪਹਿਲਾਂ ਤਾਂ ਤੁਸੀਂ ਬਹੁਤ ਸੋਹਣੇ ਬਣ ਕੇ ਆਏ ਹੋ, ਪਿੱਪਲ ਪੱਤੀਆਂ ਪਾਈਆਂ ਨੇ ਤੁਸੀਂ। ਅਹ ਜੇਕਰ ਆਪਾਂ ਗੱਲ ਕਰੀਏ ਕਿ ਤੁਹਾਨੂੰ ਪਤਾ ਹੈ ਕਿ ਸਾਡਾ ਸੱਭਿਆਚਾਰ ਕੀ ਹੈ?
ਮੈਮ, ਆਪਣਾ ਸੱਭਿਆਚਾਰ ਪੰਜਾਬੀ ਲੁੱਕ ਸੋਹਣੀ ਲੱਗਦੀ ਹੈ ਕੁੜੀਆਂ ਦੇ ਪਾਈ, ਹੈ ਨਾ।
ਜੀ।
ਪਿੱਪਲ ਪੱਤੀਆਂ ਪਾ ਕੇ, ਪਰਾਂਦਾ ਪਾ ਕੇ। ਅੱਜ ਕੱਲ੍ਹ ਕੁੜੀਆਂ ਨਹੀਂ ਇੱਦਾਂ ਦੀ ਲੁੱਕ ਲਾਈਕ ਨਹੀਂ ਕਰਦੀਆਂ। ਵੈਸੇ ਅੱਜ ਕੱਲ੍ਹ ਚਲਿਆ ਗਿਆ, ਬੱਚਿਆਂ ਨੂੰ ਪਤਾ ਹੀ ਨਹੀਂ ਹੈਗਾ ਨਾ ਪੰਜਾਬੀ ਸੱਭਿਆਚਾਰ ਬਾਰੇ ਕੁਛ।
ਜੀ। ਜੀ।
ਤਾਂ ਹੀ ਆਪਾਂ ਆਪਣੇ ਬੱਚਿਆਂ ਨੂੰ ਇੱਥੇ ਲੈ ਕੇ ਆਏ ਹਾਂ ਵੀ ਉਹਨਾਂ ਨੂੰ ਪਤਾ ਲੱਗੇ ਥੋੜ੍ਹਾ ਜਿਹਾ ਕੁਛ।
ਜੀ।
ਹਾਂਜੀ।
ਅਹ ਜੇ ਆਪਾਂ ਇਸ ਚੀਜ਼ ਦਾ ਜ਼ਿਕਰ ਕਰੀਏ ਕਿ ਜਿਵੇਂ ਉਹ ਲੋਕਾਂ ਨੂੰ ਤੁਸੀਂ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਜਿਹੜੇ ਪੰਜਾਬੀ ਸੂਟ 'ਚ ਜਦੋਂ ਇੱਕ ਕੁੜੀ ਆਉਂਦੀ ਹੈ, ਉਸ ਚੀਜ਼ ਨੂੰ ਅੱਜ ਕੱਲ੍ਹ ਦੀ ਜਿਹੜੀ ਸੁਸਾਇਟੀ ਹੈ ਉਹ ਇਹ ਚੀਜ਼ ਕਹਿੰਦੀ ਹੈ ਇਹ ਦਿਹਾਤਣ ਹੈ, ਇਹ ਦੇਸੀ ਹੈ, ਇਹ ਪਿੰਡਾਂ ਵਾਲੀਆਂ ਨੇ, ਉਹ ਇਹੋ ਜਿਹੀਆਂ ਟਿੱਪਣੀਆਂ ਕਰਨ ਵਾਲਿਆਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਮੈਂ ਚ ਇਹੀ ਕਹਿਣਾ ਚਾਹੁੰਦੀ ਸਾਰੇ ਪੰਜਾਬੀ ਲੁੱਕ ਦੇ ਵਿੱਚ ਰਹਿਣ, ਬਹੁਤ ਸੋਹਣਾ ਲੱਗਦਾ ਪਹਿਰਾਵਾ।
ਜੀ।
ਪੰਜਾਬੀ ਲੁੱਕ ਵਰਗੀ ਤਾਂ ਪਰੇਸ਼ਾਨ ਹੀ ਹੈ ਨਹੀਂ ਕਿਤੇ ਵੀ।
ਜੀ।
ਜਿਹੜਾ ਕੁਛ ਮਰਜ਼ੀ ਪਾਈ ਜਾਓ, ਪਰ ਪੰਜਾਬੀ ਲੁੱਕ ਉਹ ਵੱਖਰੀ ਸ਼ਾਨ ਆ।
ਜੀ।
ਜੀ ਮੈਮ।
ਜੇ ਆਪਾਂ ਇਸ ਚੀਜ਼ ਨੂੰ ਇੱਕ ਹੋਰ ਨਾਮ ਦਈਏ ਕਿ ਪੰਜਾਬ ਦੀ ਜਿਹੜੀ ਲੁੱਕ ਹੈ, ਉਹਦੇ 'ਚ ਜਿਹੜੀ ਮੁਟਿਆਰ ਆਉਂਦੀ ਹੈ ਉਹ ਪੰਜਾਬਣ ਲੱਗਦੀ ਹੈ, ਦੂਰੋਂ ਪਛਾਣੀ ਜਾਂਦੀ
ਹਾਂਜੀ, ਪੰਜਾਬਣ ਲੁੱਕ ਤਾਂ ਦੂਰੋਂ ਹੀ ਪਤਾ ਲੱਗ ਜਾਂਦਾ ਵੀ ਪੰਜਾਬਣ ਆ ਗਈ ਹੈ ਨਾ।
ਹੈ। ਹਾਂਜੀ।
ਜੇ ਹੋਰ ਜਿਹੜਾ ਕੁਛ ਮਰਜ਼ੀ ਪਾਈ ਜਾਓ, ਉਹ ਮੈਨੂੰ ਤਾਂ ਵਧੀਆ ਨਹੀਂ ਲੱਗਦਾ ਜੀ। ਜਿਹੜੀ ਪੰਜਾਬੀ ਲੁੱਕ ਉਹ ਪੰਜਾਬੀ ਹੀ ਆ।
ਤੁਹਾਡਾ ਇਹ ਕਨਸੈਪਟ ਹੈ ਜਿਹੜਾ ਵੀ ਵਧੀਆ ਨਹੀਂ ਲੱਗਦਾ, ਇਹ ਵਿਆਹ ਤੋਂ ਪਹਿਲਾਂ ਦਾ ਕਨਸੈਪਟ ਹੈ ਜਾਂ ਵਿਆਹ ਤੋਂ ਬਾਅਦ ਫੈਮਿਲੀ ਨੇ ਵੀ ਪਾਉਣ ਦਿੱਤਾ ਜਾਂ ਕਿਸੇ ਰੋਕਾਂ ਟੋਕਾਂ ਕਰਕੇ ਕਨਸੈਪਟ ਬਣ ਗਿਆ?
ਮੈਮ, ਰੋਕਾ ਟੋਕਾ ਕੋਈ ਨਹੀਂ, ਬਟ ਮੈਨੂੰ ਪੰਜਾਬੀ ਲੁੱਕ ਹੀ ਸੋਹਣੀ ਲੱਗਦੀ ਆ ਆਪਦੇ ਆਪ ਨੂੰ।
ਜੀ।
ਜੀਨਸ ਪਾਉਣ ਨੂੰ ਤਾਂ ਮੈਂ ਪਾ ਸਕਦੀ, ਪਰ ਮੈਂ ਨਹੀਂ ਲਾਈਕ ਕਰਦੀ ਗੀ। ਮੈਨੂੰ ਇਹ ਪੰਜਾਬੀ ਪਹਿਰਾਵਾ, ਉਹਦੀ ਪਹਿਚਾਣ ਵੱਖਰੀ ਹੈ।
ਜੀ।
ਜੀ ਮੈਮ।
ਤੁਸੀਂ ਕੋਈ ਬੋਲੀ ਸੁਣਾ ਸਕਦੇ ਹੋ? ਕੋਈ ਬੋਲੀ, ਕੋਈ ਸਾਡਾ ਸੱਭਿਆਚਾਰਕ ਲੋਕ ਗੀਤ ਕੁਛ?
ਤੀਆਂ ਜ਼ੋਰ ਲੱਗੀਆਂ, ਜ਼ੋਰੋ ਜ਼ੋਰ ਲੱਗੀਆਂ, ਮੇਰੇ ਪੇਕਿਆਂ ਦੇ ਪਿੰਡ ਤੀਆਂ ਜ਼ੋਰ ਲੱਗੀਆਂ, ਮੇਰੇ ਪੇਕਿਆਂ ਦੇ ਪਿੰਡ ਤੀਆਂ ਜ਼ੋਰ ਲੱਗੀਆਂ।
ਜੀ, ਤੁਹਾਡਾ ਪੇਕਾ ਪਿੰਡ ਆ?
ਪੇਕਾ ਵੀ ਨਹੀਂ, ਮੈਂ ਤਾਂ ਵੈਸੇ ਫਰੈਂਡ ਸਰਕਲ ਚ ਆਏ ਹਾਂ ਸੀ ਜੀ।
ਅੱਛਾ
ਸਤਿ ਸ੍ਰੀ ਅਕਾਲ ਜੀ ਸਾਰੀ ਪਬਲਿਕ ਨੂੰ, ਸਾਰੇ ਜਾਣਿਆਂ ਨੂੰ ਸਤਿ ਸ੍ਰੀ ਅਕਾਲ ਜੀ। ਆਪਣੀ ਹਵੇਲੀ ਵੱਲੋਂ ਜੀ ਆਇਆਂ ਨੂੰ ਸਤਿ ਸ੍ਰੀ ਅਕਾਲ ਜੀ।
ਜੀ, ਤੁਹਾਡਾ ਨਾਮ?
ਮੇਰਾ ਨਾਮ ਕੇਵਲ ਸਿੰਘ ਮੰਡੀਲਾ ਵਾਲਾ ਕਹਿੰਦੇ ਜੀ ਮੈਨੂੰ।
ਜੀ।
ਹਾਂਜੀ।
ਅੱਜ ਤੁਹਾਡੀ ਹਵੇਲੀ 'ਚ ਸੱਭਿਆਚਾਰਕ ਪ੍ਰੋਗਰਾਮ ਹੋ ਰਿਹਾ, ਤੁਹਾਨੂੰ ਕਿਹੋ ਜਿਹਾ ਮਹਿਸੂਸ ਹੋ ਰਿਹਾ?
ਇਹ ਵੀ ਸੱਭਿਆਚਾਰ ਜਿਹੜਾ ਪ੍ਰੋਗਰਾਮ ਹੈ, ਮੇਰੇ ਬਹੁਤ ਚਿਰ ਦੀ ਮਨ 'ਚ ਤਮੰਨਾ ਸੀ ਕਿ ਮੈਂ ਇੱਦਾਂ ਕਰਾਵਾਂ।
ਜੀ।
ਹੁਣ ਮੈਂ ਬਾਹਰੋਂ ਸਾਰਾ ਕੁਝ ਛੱਡ ਕੇ ਇਸ ਸੇਵਾ ਦੇ ਵਿੱਚ ਪੈ ਗਿਆ।
ਜੀ। ਜੀ।
ਇਹ ਹਵੇਲੀ ਜਿਹੜੀ ਆ ਸਾਡੇ ਦੋਵਾਂ ਜਣਿਆਂ ਦੀ ਆ।
ਜੀ।
ਅਸੀਂ ਇਹੀ ਚਾਹੁੰਦੇ ਹਾਂ ਜਿਹੜੀ ਪਬਲਿਕ ਆ, ਗਰੀਬ ਬੰਦਾ ਜਾਂ ਕੋਈ ਹੋਰ ਆ, ਹਰ ਇੱਕ ਆਪਦੀ ਜਾਣੀ ਕਿ ਮੈਰਿਜ ਕੋਈ ਹੋਰ ਆ, ਕੋਈ ਪ੍ਰੋਗਰਾਮ ਆ, ਸਸਤੇ ਤੋਂ ਸਸਤਾ ਇੱਥੇ ਕਰ ਚੁੱਕੇ ਕਰ ਸਕੇ।
ਜੀ। ਜੀ।
ਸਾਡੀ ਤਮੰਨਾ ਇਹੀ ਆ। ਬਾਕੀ ਤਮੰਨਾ ਮੇਰੀ ਇਹ ਸੀਗੀ ਵੀ ਇੱਥੇ ਸੱਭਿਆਚਾਰ ਹਰ ਸਾਲ ਹੋਵੇ, ਜਿਵੇਂ ਤੀਆਂ ਹੋ ਗਈਆਂ, ਲੋਹੜੀ ਹੋ ਗਈ, ਵਿਸਾਖੀ ਦਾ ਵੀ ਪ੍ਰੋਗਰਾਮ ਬਣਾਵਾਂਗੇ।
ਜੀ। ਜੀ। ਜੀ।
ਠੀਕ ਹੈ ਜੀ। ਆਉਣ ਵਾਲੇ ਸਮੇਂ 'ਚ ਮਹਾਰਾਜ ਸੁੱਖ ਸ਼ਾਂਤੀ ਰੱਖੇ, ਸਾਨੂੰ ਤਰੱਕੀਆਂ ਬਖਸ਼ੇ। ਅਸੀਂ ਅੱਗੇ ਬਾਬੇ ਕਾਲੇ ਮਹਿਰ ਦੇ ਵੀ ਆਖਿਆ ਸੀਗਾ ਵੀ ਅਸੀਂ ਹਰ ਸਾਲ ਕਲਾਕਾਰ ਲਵਾਵਾਂਗੇ। ਮਹਾਰਾਜ ਨੇ ਜੇ ਮੰਨ ਲਾ ਸਾਡੇ 'ਚ ਤਾਕਤ ਦਿੱਤੀ, ਸਾਨੂੰ ਤਰੱਕੀ ਦਿੱਤੀ, ਅਸੀਂ ਉਹ ਗੱਲ ਵੀ ਪੂਰੀ ਕਰਾਂਗੇ।
ਜੀ। ਜੀ। ਜੇ ਜਿਵੇਂ ਤੁਸੀਂ ਜ਼ਿਕਰ ਕੀਤਾ ਕਿ ਅਸੀਂ ਸੱਭਿਆਚਾਰ ਵੱਲ ਜੁੜ ਚੁੱਕੇ ਹਾਂ, ਹਰ ਇੱਕ ਚੀਜ਼ ਨੂੰ ਛੱਡ ਕੇ ਸੱਭਿਆਚਾਰ 'ਚ ਜੁੜ ਕੇ ਤੁਸੀਂ ਕਿਹੋ ਜਿਹੇ ਉਪਰਾਲੇ ਕੀਤੇ ਨੇ ਹੁਣ ਤੱਕ?
ਨਹੀਂ ਜੀ, ਉਪਰਾਲੇ ਤਾਂ ਸ਼ੁਰੂ ਕੀਤੇ ਹੈ ਜੀ, ਸਮਾਂ ਥੋੜਾ ਹੋਇਆ, ਉਪਰਾਲੇ ਸ਼ੁਰੂ ਕੀਤੇ ਆ ਤੇ ਬਹੁਤ ਲਗਨ ਦੇ ਨਾਲ ਅੱਗੇ ਵਧਾਵਾਂਗੇ ਜੀ।
ਜੀ। ਜੀ।
ਹਾਂਜੀ।
ਸੱਭਿਆਚਾਰ ਦੀ ਕੀ ਕੁਛ ਨੌਲੇਜ ਤੁਸੀਂ ਆਪਣੀ ਹਵੇਲੀ, ਜਿਵੇਂ ਤੁਹਾਡੀ ਹਵੇਲੀ ਵੀ ਹਜੇ ਤਿਆਰ ਹੋ ਰਹੀ ਹੈ, ਇਹਦੇ ਵਿੱਚ ਕਿਹੋ ਜਿਹੀਆਂ ਚੀਜ਼ਾਂ ਤੁਸੀਂ ਐਜ਼ ਅ ਐਗਜ਼ੀਬਿਸ਼ਨ ਜਾਂ ਫਿਰ ਸ਼ੋਕੇਸ ਚ ਲਾਓਗੇ ਕਿ ਜਿਹਦੇ ਨਾਲ ਲੋਕਾਂ ਨੂੰ ਪਤਾ ਚੱਲੇ ਕਿ ਇਹ ਸਾਡਾ ਸੱਭਿਆਚਾਰ ਹੈ?
ਆਉਣ ਵਾਲੇ ਸਮੇਂ 'ਚ ਤੁਸੀਂ ਦੇਖੋਗੇ ਜੀ, ਇੱਥੇ ਮੈਂ ਪੁਰਾਣੇ ਜ਼ਮਾਨੇ ਦਾ ਖੂਹ ਬਣਾਉਣਾ ਇੱਕ, ਜਿਹੜਾ ਉਵੇਂ ਟਿੰਡਾਂ ਚੱਲਦੀਆਂ ਹੋਣਗੀਆਂ।
ਜੀ। ਜੀ।
ਸੱਭਿਆਚਾਰ ਜਿਵੇਂ ਕੁੜੀਆਂ ਕੋਈ ਮਤਲਬ ਚੁੰਨੀ ਕੱਢਦੀ, ਕੋਈ ਦਰੀ ਬੁਣਦੀ, ਸੱਭਿਆਚਾਰ ਬਾਰੇ ਮੈਨੂੰ ਬਹੁਤ ਨੌਲੇਜ ਆ।
ਜੀ। ਜੀ।
ਆਉਣ ਵਾਲੇ ਸਮੇਂ 'ਚ ਤੁਸੀਂ ਦੇਖੋਗੇ ਕਿ ਸੱਭਿਆਚਾਰ ਕੀ ਚੀਜ਼ ਹੁੰਦੀ ਹੈ।
ਜੀ।
ਲੋਕਾਂ ਨੂੰ ਪਤਾ ਹੀ ਨਹੀਂ ਸੱਭਿਆਚਾਰ ਹੁੰਦਾ ਕੀ ਹੈ।
ਜੀ, ਜਿਵੇਂ ਤੁਸੀਂ ਸੱਭਿਆਚਾਰ ਦਾ ਜ਼ਿਕਰ ਕੀਤਾ ਵੀ ਮੈਨੂੰ ਸੱਭਿਆਚਾਰ ਦੀ ਬਹੁਤ ਨੌਲੇਜ ਹੈ, ਜੇ ਤੁਹਾਡੇ ਸ਼ਬਦਾਂ 'ਚ ਕਹੀਏ ਤੇ ਸੱਭਿਆਚਾਰ ਦੀ ਪਰਿਭਾਸ਼ਾ ਕੀ ਹੋਣੀ ਚਾਹੀਦੀ ਹੈ?
ਪਰਿਭਾਸ਼ਾ ਇਹੀ ਹੋਣੀ ਚਾਹੀਦੀ ਹੈ, ਜਿਹੜੇ ਪਿੰਡ ਦਾ ਮੰਨ ਲਾ ਨਗਰ ਹੁੰਦਾ, ਖੇਡਾਂ ਨੂੰ ਮਤਲਬ ਬੱਚਿਆਂ ਨੂੰ ਖੇਡਾਂ ਨਾਲ ਜੋੜੇ, ਜਿਵੇਂ ਜਿੰਮ ਹੋ ਗਈ, ਕੋਈ ਹੋਰ ਹੋ ਗਿਆ, ਨਸ਼ਿਆਂ ਤੋਂ ਬਚਣਗੇ, ਉਹਦੇ ਵਿੱਚ ਵੀ ਸੱਭਿਆਚਾਰ ਆ ਜਾਂਦਾ ਹੈ।
ਜੀ।
ਸੱਭਿਆਚਾਰ ਇਹ ਨਹੀਂ ਹੁੰਦਾ ਕਿ ਇੱਕ ਖੇਡਣਾ ਹੀ ਆ ਜਾਂ ਕੋਈ ਹੋਰ ਹੀ ਕਰਨਾ। ਜਿਹੜੀ ਆਪਣੀ ਨੌਜਵਾਨ ਪੀੜ੍ਹੀ ਆ, ਕਿੱਧਰ ਤੁਰ ਪਈ, ਕਿੱਧਰ ਜਾ ਰਹੀ ਆ, ਨਸ਼ਿਆਂ ਵੱਲ ਹੀ ਜਾ ਰਹੀ ਆ।
ਜੀ।
ਪਿੰਡਾਂ ਨੂੰ ਇਹੀ ਚਾਹੀਦਾ, ਮੇਰੀ ਬੇਨਤੀ ਇਹੀ ਆ ਕਿ ਵੱਧ ਤੋਂ ਵੱਧ ਜਿੰਮਾਂ ਬਣਾਉਣ, ਖੇਡਾਂ ਵੱਲ ਨੂੰ ਬੱਚਿਆਂ ਨੂੰ ਲੈ ਕੇ ਜਾਣ, ਨਸ਼ੇ ਤੋਂ ਮੁਕਤ ਹੋਣ। ਮੇਰੀ ਇਹ ਸੋਚ ਆ।
ਜੀ।
ਹਾਂਜੀ।
ਸਰ, ਤੁਹਾਡਾ ਨਾਮ?
ਉਹਨਾਂ ਜਗਰਾਜ ਸਿੰਘ, ਸਰਪੰਚ ਮਹੇਸਰੀ ਪਿੰਡ ਤੋਂ।
ਜੀ, ਜਿਵੇਂ ਤੁਸੀਂ ਵੀ ਇਸ ਹਵੇਲੀ ਦਾ ਹਿੱਸਾ ਹੋ, ਤੁਹਾਡੇ ਹਿਸਾਬ ਨਾਲ ਸੱਭਿਆਚਾਰ ਦੀ ਪਰਿਭਾਸ਼ਾ ਕੀ ਹੋਣੀ ਚਾਹੀਦੀ ਹੈ? ਸਾਡਾ ਸੱਭਿਆਚਾਰ ਕੀ ਹੈ ਤੇ ਕੀ ਬਣ ਚੁੱਕਿਆ ਹੈ?
ਸੱਭਿਆ ਸਾਰੇ ਗਲਤ ਹੋ ਚੁੱਕਾ ਕੰਮ।
ਜੀ।
ਅਸੀਂ ਮੰਨ ਲਓ ਕਿ ਲਾਈਨ ਤੇ ਲਾਉਣਾ ਚਾਹੁੰਦੇ ਹਾਂ ਵੀ ਹੌਲੀ ਹੌਲੀ ਪੁਰਾਣੇ ਰਸਮ ਰਿਵਾਜ ਹੋਣ।
ਜੀ।
ਜਿਵੇਂ ਮੰਨ ਲਓ ਇੱਥੇ ਅਸੀਂ ਹੁਣ ਬਹੁਤ ਘੱਟ ਰੇਟ ਤੇ ਮੰਨ ਲਓ ਵੀ ਜਿਵੇਂ ਫੰਕਸ਼ਨ ਹੁੰਦੇ ਆ, ਲੋਕੀ ਹੁਣ ਗਲਤ ਚੱਕਰਾਂ 'ਚ ਪੈ ਗਏ, ਜ਼ਿਆਦਾ ਖਰਚਾ ਕਰਦੇ ਆ।
ਜੀ।
ਅਸੀਂ ਲੱਖ ਡੇਢ ਲੱਖ ਦੇ ਵਿੱਚ ਹੀ ਮੈਰਿਜ ਕਰਦਿਆ ਕਰਨੀ ਆ, ਢਾਈ ਤਿੰਨ ਸੌ ਬੰਦੇ ਦੀ ਮੰਨ ਲਾ ਵੀ ਇੰਨੇ ਕੁ ਕੀਮਤ ਵਿੱਚ ਹੀ ਸਾਨੂੰ ਕੋਈ ਬਚੇ ਨਾ ਬਚੇ, ਅਸੀਂ ਮੰਨ ਲਓ ਰੋਟੀ ਪਾਣੀ ਦੇ ਬਰਾਬਰ ਹੀ ਖਰਚਾ ਕਰਕੇ ਮੰਨ ਲਓ ਜਿਹੜਾ ਕਿਸੇ ਦਾ ਨੁਕਸਾਨ ਨਾ ਹੋਵੇ, ਵੀ ਸਾਡੇ ਦਿਲ ਦੀ ਇਹ ਤਮੰਨਾ ਹੈ।
ਜੀ। ਜੀ। ਜੀ।
ਜਿਹੜੀ ਸਾਡੇ ਸਟਾਫ ਦਾ ਖਰਚਾ ਨਿਕਲੇ।
ਹਾਂ ਹਾਂ ਵੀ ਸਾਡੇ ਬਾਅਦ ਦਾ ਸਟਾਫ ਦਾ ਮਾੜਾ ਮਾੜਾ ਖਰਚਾ ਨਿਕਲਿਆ ਵੀ ਵੀ ਅਸੀਂ ਕਮਾਈ ਨਹੀਂ ਬਾਹਲਾ ਹੀ ਕਰਨੀ ਚਾਹੁੰਦੇ। ਬਾਕੀ ਮੈਂ ਲੈਣ ਅੱਗੇ ਵੀ ਜੁੜ ਚੁੱਕਾ। ਮੇਰਾ ਕੋਟਲਾ ਬਾਈਪਾਸ ਤੇ ਸਰਤਾਜ ਹਵੇਲੀ ਨਾਂ ਦਾ ਕੋਟਲਾ, ਉੱਥੇ ਹੀ ਮੈਨੂੰ ਸੱਤ ਅੱਠ ਸਾਲ ਹੋ ਗਏ ਆ।
ਜੀ।
ਉਹਦੇ ਬਾਅਦ ਚ ਫਿਰ ਅਸੀਂ ਦੋਨਾਂ ਜਣਿਆਂ ਨੇ, ਅਸੀਂ ਆਪਸ ਵਿੱਚ ਸਾਡੂ ਵੀ ਦੋਨੇ, ਤੇ ਮੁੜ ਕੇ ਰਲ ਕੇ ਫਿਰ ਇਹ ਬਣਾਇਆ।
ਜੀ। ਜੀ।
ਸਾਡੀ ਕੋਸ਼ਿਸ਼ ਇਹੀ ਹੈ, ਬਾਕੀ ਵਧਾਵਾਂਗੇ ਇੱਥੇ ਸਾਰਾ ਕੁਝ ਮੰਨ ਲਾ ਵੀ ਅਸੀਂ ਜਾਂ ਵੱਡੀਆਂ ਵੱਡੀਆਂ ਹਵੇਲੀਆਂ 'ਚ ਵੀ ਬ- ਬੱਚਿਆਂ ਦੇ ਖੇਲਣ ਵਾਸਤੇ ਝੂਲੇ ਝਾਲੇ, ਸਾਰਾ ਕੁਝ ਸਾਡੇ ਮਨ ਦੇ ਵਿੱਚ ਹੈ।
ਜੀ।
ਬਾਕੀ ਕਾ ਕਿਸਮਤ ਵੀ ਕੀ।
ਜੀ। ਸੌਣ ਵੀਰ ਇਕੱਠੀਆਂ ਕਰੇ, ਭਾਦੋ ਚੰਦਰੀ ਵਿਛੋੜੇ ਪਾਵੇ। ਥੋੜੇ ਜਿਹੇ ਦਿਨਾਂ ਨੂੰ ਭਾਦੋ ਵੀ ਆਉਣ ਵਾਲੀ ਹੈ ਤੇ ਸੱਭੇ ਜਿਹੜੀਆਂ ਕੁੜੀਆਂ ਨੇ, ਧੀਆਂ ਨੇ, ਜਿਹੜੀਆਂ ਆਪਦੇ ਪੇਕੇ ਤੀਆਂ ਕਰਕੇ, ਸਾਉਣ ਕਰਕੇ ਆਈਆਂ ਸੀ, ਉਹ ਵੀ ਆਪਦੇ ਸਹੁਰੇ ਪਿੰਡ ਨੂੰ ਵਾਪਸ ਜਾਣਗੀਆਂ। ਉਹਨਾਂ ਦੇ ਵੀ ਮਾਈਆਂ ਨੇ ਤਿਆਰੀਆਂ ਖਿੱਚ ਲੀਆਂ ਹੋਣਗੀਆਂ। ਇਸੇ ਦੇ ਨਾਲ ਹੁਣ ਸਾਨੂੰ ਵੀ ਦਿਓ ਇਜਾਜ਼ਤ, ਫਿਰ ਤੋਂ ਮਿਲਾਂਗੇ ਕਿਸੇ ਹੋਰ ਸੱਭਿਆਚਾਰਕ ਪ੍ਰੋਗਰਾਮ ਤੇ, ਕਿਸੇ ਹੋਰ ਸੱਭਿਆਚਾਰਕ ਸਾਥ 'ਚ। ਉਦੋਂ ਤੱਕ ਲਈ ਅਲਵਿਦਾ ਤੇ ਤੁਸੀਂ ਦੇਖਦੇ ਰਹੋ ਸਾਡਾ ਚੈਨਲ Punjabi Link Media. ਮੈਂ ਜਗਵਿੰਦਰ ਕੌਰ, ਕੈਮਰਾਮੈਨ ਤਰਸੇਮ ਨਾਲ। ਧੰਨਵਾਦ।